ਸਤਿ ਸ਼੍ਰੀ ਅਕਾਲ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇਹ ਉਹ ਜਗ੍ਹਾ ਹੈ ਜਿੱਥੋਂ ਕਿ ਸਭ ਤੋਂ ਪਹਿਲਾਂ ਬਿਜਲੀ ਪੈਦਾ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਭੇਜੀ ਗਈ ਸੀ। ਇਹ ਉਹ ਟਰਬਾਈਨਾਂ ਨੇ ਜਿਨ੍ਹਾਂ ਨੂੰ ਕਿ ਕੋਲੋਂ ਲੰਘਦੀ ਨਹਿਰ ਦੇ ਪਾਣੀ ਨੂੰ ਮੋੜ ਕੇ ਇਹਨਾਂ ਟਰਬਾਈਨਾਂ ਦੇ ਵਿੱਚ ਦੀ ਲੰਘਾਇਆ ਜਾਂਦਾ ਸੀ। ਅੱਗੋਂ ਇਹ ਟਰਬਾਈਨਾਂ ਇੱਕ ਜਨਰੇਟਰ ਨੂੰ ਘੁਮਾਉਂਦੀਆਂ ਸੀ, ਜਨਰੇਟਰ ਬਿਜਲੀ ਪੈਦਾ ਕਰਕੇ ਦਰਬਾਰ ਸਾਹਿਬ ਵਿਖੇ ਭੇਜਦਾ ਸੀ। ਪੰਜਾਬ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਣਗਹਿਲੀ ਦੇ ਕਾਰਨ ਨਸ਼ੇੜੀ ਕਿਸਮ ਦੇ ਲੋਕ ਇਹਦੇ ਪੁਰਜ਼ਿਆਂ ਨੂੰ ਕੱਢ-ਕੱਢ ਕੇ ਵੇਚ ਦਿੱਤਾ। ਹੁਣ ਕੁਝ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਵੱਲੋਂ ਇਸ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਇਸ ਦੀ ਲੋਕੇਸ਼ਨ ਹੈ, ਜਦੋਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਲੰਧਰ ਵੱਲ ਨੂੰ ਆਉਣੇ ਆ ਤਾਂ ਰਸਤੇ ਦੇ ਵਿੱਚੋਂ ਇੱਕ ਤਰਨਤਾਰਨ ਸਾਹਿਬ ਨੂੰ ਮੋੜ ਮੁੜਦਾ ਨਹਿਰ ਦੇ ਉੱਪਰੋਂ, ਤਾਂ ਤੁਸੀਂ ਇਸ ਨੂੰ ਆ ਕੇ ਦੇਖ ਸਕਦੇ ਹੋ। ਇਹ ਬਹੁਤ ਹੀ ਪ੍ਰਾਚੀਨ ਗੌਰਵਮਈ ਸਿੱਖ ਇਤਿਹਾਸ ਦਾ ਸਥਾਨ ਹੈ, ਕਿਉਂਕਿ ਸਭ ਤੋਂ ਪਹਿਲਾਂ ਇਸ ਜਗ੍ਹਾ ਤੋਂ ਹੀ ਬਿਜਲੀ ਪੈਦਾ ਕਰਕੇ ਦਰਬਾਰ ਸਾਹਿਬ ਵਿਖੇ ਬੱਲਬ ਜਗਾਇਆ ਗਿਆ ਸੀ, ਜੋ ਕਿ ਪਰਿਕਰਮਾ ਦੇ ਵਿੱਚ ਖੰਭੇ ਲੱਗੇ ਹੋਏ ਨੇ, ਇਹਨਾਂ ਰਾਹੀਂ ਹੀ ਇਹਨਾਂ ਬੱਲਬਾਂ ਨੂੰ ਜਗਾਇਆ ਜਾਂਦਾ ਸੀ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਅਤੇ ਇਸ ਜਗ੍ਹਾ ਨੂੰ ਤੁਸੀਂ ਦੇਖਣਾ ਨਾ ਭੁੱਲਣਾ। ਜਦੋਂ ਵੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਆਵੋ ਤਾਂ ਇਸ ਜਗ੍ਹਾ ਦੇ ਸਥਾਨ ਦੇ ਦਰਸ਼ਨ ਜ਼ਰੂਰ ਕਰਨਾ। ਧੰਨਵਾਦ।